ਗੁਰਮੇਜ ਵੀਰ, ਨਾ ਸਾਡੇ ਸਵੇਰ ਦੀ ਲਾਈਟ ਆਈ ਆ।
ਕੱਲ੍ਹ ਦੀ, ਕੱਲ੍ਹ ਦੀ।
ਨਾ ਕੱਲ੍ਹ ਆਈ ਆ, ਨਾ।
ਇੱਧਰ ਆ।
ਹਾਂ।
ਤੁਸੀਂ ਇੱਕ ਮਿੰਟ ਲਈ ਮੇਰੀ ਗੱਲ ਸੁਣੋ, ਜੇ ਅਸੀਂ ਗਲਤ ਹੋਵਾਂਗੇ ਫਿਰ ਤੁਸੀਂ ਸਾਡੇ ਨਾਲ ਜਿਹੜੀ ਮਰਜ਼ੀ ਗੱਲ ਕਰੋ।
ਹਾਂ।
ਪਰ ਇੱਕ ਵਾਰੀ ਸਾਡੀ ਵੀ ਬੇਨਤੀ ਸੁਣ ਲਓ। ਸਭ ਤੋਂ ਪਹਿਲੀ ਗੱਲ ਬੇਨਤੀ ਹੈ ਨਾ ਕਿ ਅਸੀਂ ਹੈਗੇ ਆ ਛੋਟੇ ਮੁਲਾਜ਼ਮ। ਹਨਾ? ਸਾਨੂੰ ਉਹਨਾਂ ਨੇ ਗ੍ਰਿਡਾਂ ਤੇ ਬਿਠਾਇਆ, ਜਿੱਦਾਂ ਸਾਨੂੰ ਉਹ ਕਹਿਣਗੇ, ਸਾਡੀ ਮਜਬੂਰੀ ਹੈ ਪਤਾ ਕਰਨਾ। ਪਹਿਲੀ ਗੱਲ ਤਾਂ ਇਹ ਹੈ। ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਜੇ ਅਸੀਂ ਨਹੀਂ ਚਲਾਉਂਦੇ ਤੇ ਤੁਹਾਡੇ ਕੋਲ ਮਰਨੇ ਆ, ਅਗਰ ਚਲਾਉਂਦੇ ਆ ਤੇ ਫਿਰ ਉਹਨਾਂ ਕੋਲ ਮਰਨੇ ਆ, ਸਾਨੂੰ ਸਸਪੈਂਡ ਕਰ ਦੇਣਗੇ।
ਤੇ ਫਿਰ ਤੁਸੀਂ ਇੱਥੇ ਆ ਜਾਓ, ਫਿਰ ਤੁਸੀਂ ਕਹੋ ਵੀ ਸਾਡੇ ਨਾਲ ਧੱਕੇ ਕਰਨ ਡਏ ਆ, ਕਹਿ ਦਿਓ ਤੁਸੀਂ ਵੀ।
ਨਹੀਂ, ਉਹ ਤਾਂ
ਆ ਫਿਰ ਸੱਦੋ ਉਹਨਾਂ ਨੂੰ।
ਉਹ ਤਾਂ ਅਸੀਂ ਦੱਸਣ ਲੱਗੇ ਸੀ ਸਾਡੇ ਨਾਲ ਧੱਕਾ ਹੋਣਾ।
ਹਾਂ, ਕਹਿ ਦਿਓ, ਕਹਿ ਦਿਓ, ਕੋਈ ਸਾਡੇ ਪਰਚਾ ਵੀ ਹੋ ਜਾਏ ਤਾਂ ਵੀ ਕੋਈ ਗੱਲ ਨਹੀਂ।
ਮੇਰੀ ਬੇਨਤੀ ਮੇਰਾ ਵੀਰ ਹੈ, ਤੁਸੀਂ ਆਪਣਾ ਪ੍ਰੋਟੈਸਟ ਕਰੋ, ਅਸੀਂ ਤੁਹਾਡੇ ਨਾਲ ਆ।
ਹਾਂ।
ਇਹ ਹੈ ਕਿ ਸਾਡੀ ਵੀ ਨੌਕਰੀ, ਸਾਡਾ ਵੀ ਥੋੜ੍ਹਾ ਜਿਹਾ ਨਾ ਦੇਖ ਕੇ ਰਿਪੋਰਟ ਮੇਰਾ ਵੀਰ।
ਜਿਹੜੀ ਗੱਲ ਮੈਂ ਤਾਂ
ਨਹੀਂ, ਬਿਲਕੁਲ ਯਾਰ, ਪਤਾ ਗੱਲ ਕੀ ਆ?
ਬੰਦ ਕਰਾਂ।
2 ਦਿਨ ਲਾਈਟ ਨਹੀਂ ਆਈ। ਅੱਜ ਵੀ ਅਸੀਂ ਸਾਰਾ ਕੁਝ ਤੇ ਸ਼ਹਿਰ, ਅਸੀਂ ਇਹ ਸੋਚਿਆ ਵੀ ਪਟਿਆਲੇ ਤੋਂ ਲਾਈਟ ਨਹੀਂ ਆਉਂਦੀ, ਸ਼ਹਿਰ ਵੀ ਚੱਲਣ ਡਿਆ, ਧਾਰੀਵਾਲ ਤੇ ਨੌਸ਼ਹਿਰਾ ਵੀ ਚੱਲ ਰਿਹਾ ਤੇ ਪਿੰਡਾਂ 'ਚ ਲਾਈਟ ਨਹੀਂ ਆ ਰਹੀ।
ਅੱਧੀ ਰਾਤੀ ਧਾਰੀਵਾਲ ਦੇ ਨਜ਼ਦੀਕੀ ਪਿੰਡ ਕੈਲੀ ਕਲਾਂ ਦੇ ਲੋਕਾਂ ਨੇ ਧਾਰੀਵਾਲ ਦਾ ਬਿਜਲੀ ਘਰ ਘੇਰ ਲਿਆ। ਇਸ ਦੌਰਾਨ ਉਹਨਾਂ ਦੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਵੀ ਹੋਈ। ਮਾਮਲਾ ਲਗਾਤਾਰ ਰਾਤ ਦੇ ਸਮੇਂ ਲਾਈਟ ਬੰਦ ਰਹਿਣ ਦਾ ਦੱਸਿਆ ਜਾ ਰਿਹਾ ਹੈ। ਲੋਕਾਂ ਨੇ ਆਰੋਪ ਲਗਾਏ ਕਿ ਪਿਛਲੇ 48 ਘੰਟੇ ਵਿੱਚ ਉਹਨਾਂ ਦੇ ਪਿੰਡ ਵਿੱਚ ਸਿਰਫ 3 ਘੰਟੇ ਹੀ ਬਿਜਲੀ ਆਈ ਹੈ। ਪੂਰੀ ਰਾਤ ਬਿਜਲੀ ਕੱਟ ਲੱਗਣ ਦੇ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਉਹਨਾਂ ਦੇ ਬੱਚੇ ਵੀ ਕਾਫੀ ਪਰੇਸ਼ਾਨ ਹੋ ਰਹੇ ਹਨ। ਇਸ ਸਬੰਧ ਵਿੱਚ ਜਦੋਂ ਡਿਊਟੀ ਤੇ ਮੌਜੂਦ ਬਿਜਲੀ ਬੋਰਡ ਦੇ ਮੁਲਾਜ਼ਮ ਗੁਰਮੇਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਟਿਆਲਾ ਤੋਂ ਉਹਨਾਂ ਨੂੰ ਕੱਟ ਲਗਾਉਣ ਦੇ ਲਈ ਹੁਕਮ ਆਉਂਦੇ ਹਨ ਅਤੇ ਉਹ ਕੱਟ ਲਗਾ ਦਿੰਦੇ ਹਨ ਅਤੇ ਬਾਅਦ ਵਿੱਚ ਜਦੋਂ ਲਾਈਟ ਨੂੰ ਦੁਬਾਰਾ ਚਲਾਉਣ ਦਾ ਹੁਕਮ ਆਉਂਦਾ ਹੈ ਤਾਂ ਉਹ ਲਾਈਟ ਚਲਾ ਦਿੰਦੇ ਹਨ।
ਮੇਰਾ ਨਾਂ ਜੀ ਜਸਵਿੰਦਰ ਸਿੰਘ ਬਾਠ ਆ, ਮੈਂ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਸਮੱਸਿਆ ਇਹ ਆ ਜੀ, ਬਿਜਲੀ ਦੀ ਸਮੱਸਿਆ ਆ ਕਿ ਸਾਡੇ ਲਗਭਗ 48 ਘੰਟੇ ਹੋ ਗਏ ਆ ਸਾਨੂੰ, ਜਿਹਦੇ ਵਿੱਚੋਂ ਸਿਰਫ 3 ਘੰਟੇ ਬੱਤੀ ਦਿੱਤੀ ਗਈ ਆ, ਉਹ ਵੀ ਸਵੇਰ ਦਾ ਟਾਈਮ, ਜਦੋਂ ਸਵੇਰੇ 6 ਵਜੇ ਬੱਤੀ ਆਉਂਦੀ ਆ ਤੇ 9 ਵਜੇ ਤੱਕ ਬੱਤੀ ਸਿਰਫ ਜਿਹੜੀ ਆ ਉਹ ਦਿੱਤੀ ਗਈ ਆ। ਰਾਤ ਦੀ ਸਾਡੇ ਕੱਲ੍ਹ ਰਾਤ ਦੀ ਵੀ ਬੱਤੀ ਬੰਦ ਆ, ਅੱਜ ਦਿਨ ਵੀ ਪੂਰਾ ਬੰਦ ਆ ਤੇ ਹੁਣ ਸ਼ਾਮੀਂ ਸਿਰਫ ਅੱਧਾ ਘੰਟਾ ਲਾਈਟ ਦਿੱਤੀ ਆ ਤੇ ਹੁਣ ਵੀ ਬੰਦ ਕੀਤੀ ਗਈ ਆ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਜਲੀ ਬੋਰਡ ਦੇ ਵਿੱਚ, ਇਹਨਾਂ ਕੋਲ ਬਿਜਲੀ ਘਰ ਆ ਕੇ, ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਆ, ਨੌਸ਼ਹਿਰਾ ਮੱਝਾ ਸਿੰਘ ਕਸਬਾ ਵਾ, ਉੱਥੇ ਬੱਤੀ ਆ ਰਹੀ ਆ, ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ? ਇਹਨਾਂ ਕੋਲ ਇੱਕ ਬਹਾਨਾ ਹੈਗਾ ਕਿ ਕਣਕਾਂ ਕਰਕੇ ਬੱਤੀ ਬੰਦ ਕੀਤੀ ਜਾ ਰਹੀ ਆ, ਪਰ ਉਹ ਠੀਕ ਆ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੰਦ ਰਹਿੰਦੀ, ਉਹਦੇ ਨਾਲ ਅਸੀਂ ਵੀ ਸਹਿਮਤ ਆ। ਅਸੀਂ ਵੀ ਨਹੀਂ ਚਾਹੁੰਦੇ ਵੀ ਨੁਕਸਾਨ ਹੋਵੇ ਕਿਸੇ ਦਾ ਜਾਂ ਸਾਡਾ ਆਪਣਾ ਨੁਕਸਾਨ ਹੀ ਹੋ ਜਾਵੇ, ਪਰ ਜਿਹੜੀ ਰਾਤ ਨੂੰ ਵੀ ਜਿਹੜੀ ਬੱਤੀ ਬੰਦ ਕਰਨੀ ਆ, ਇਹ ਸਾਨੂੰ ਦੱਸਣ ਵੀ ਇਹ ਕਿਉਂ ਪਿੰਡਾਂ ਦੇ ਵਿੱਚ ਬੱਤੀ ਬੰਦ ਕੀਤੀ ਜਾ ਰਹੀ ਤੇ ਸ਼ਹਿਰਾਂ ਨੂੰ ਕਿਉਂ ਦਿੱਤੀ ਜਾ ਰਹੀ ਹੈ। ਜੇ ਅਗਲੇ ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਹੀਂ ਹੁੰਦਾ ਤੇ ਫਿਰ ਸਾਰੇ ਪਿੰਡ ਜਿਹੜੇ, ਬੱਤੀ ਤੇ ਹਰ ਇੱਕ ਨੂੰ ਚਾਹੀਦੀ ਆ, ਲੋਕਾਂ ਦੇ ਨਿਆਣੇ ਇਸ ਵੇਲੇ ਤਰਾਹ ਤਰਾਹ ਕਰਨ ਡੇ ਆ ਜੀ, ਮੱਛਰ ਖਾਣ ਡਿਆ ਵੱਢ ਵੱਢ ਕੇ, ਤੇ ਫਿਰ ਸਾਰੇ ਪਿੰਡ ਜਿਹੜੇ ਆ ਉਹ ਇਕੱਠੇ ਹੋ ਕੇ ਇੱਥੇ ਆਉਣਗੇ, ਅਸੀਂ ਨੁਮਾਇੰਦਗੀ ਕਰਾਂਗੇ ਉਹਨਾਂ ਪਿੰਡਾਂ ਦੀ। ਇਹਨਾਂ ਕੋਲੋਂ ਸਾਨੂੰ ਇੱਥੇ ਆ ਕੇ ਇਹ ਪਤਾ ਲੱਗਾ, ਇਹਨਾਂ ਨੇ ਕਿਹਾ ਕਿ ਤਕਰੀਬਨ ਸਾਰੇ ਪਿੰਡਾਂ ਦੀ ਬੱਤੀ ਬੰਦ ਆ।
ਪੂਰੇ ਪੰਜਾਬ ਦੀ ਬੱਤੀ ਬੰਦ ਵਾ ਇਸ
ਇਹਨਾਂ ਦਾ ਕਹਿਣਾ ਇਹੀ ਆ ਜੀ, ਹੁਣ ਸਾਡਾ ਤੇ ਕਿਸੇ ਨਾਲ ਹੋਰ ਜ਼ਿਆਦਾ ਦੂਰ ਸੰਪਰਕ ਨਹੀਂ ਹੈਗਾ, ਸਾਡੇ ਤਕਰੀਬਨ ਲਾਗਲੇ ਪਿੰਡਾਂ ਦੇ ਵਿੱਚ ਸਾਰੇ ਬੰਦ ਆ ਜੀ।
ਮੇਰਾ ਪਿੰਡ ਕੈਲੇ ਕਲਾਂ ਜੀ, ਮੇਰਾ ਨਾਮ ਗੁਰਮੇਜ ਸਿੰਘ ਕੈਲੇ ਕਲਾਂ ਵਾ।
ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਕਰ ਰਹੀ ਆ, ਕੋਈ ਸਰਕਾਰ ਦੇ ਨਾਲ ਕੋਈ ਰੋਸ ਨਹੀਂ ਆ, ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ। 2 ਦਿਨ ਹੋ ਗਏ ਲਾਈਟ ਨਹੀਂ ਆ ਰਹੀ ਤੇ ਸਾਡੇ ਬੱਚੇ ਵੀ, ਅਸੀਂ ਅੱਜ ਵੀ ਨਹੀਂ ਆਉਣਾ, ਸਾਨੂੰ ਇਹ ਕਿਹਾ ਗਿਆ ਕਿ ਪਟਿਆਲੇ ਤੋਂ ਲਾਈਟ ਨਹੀਂ ਆ ਰਹੀ। ਤੇ ਅਸੀਂ ਜਦੋਂ ਧਾਰੀਵਾਲ ਫੋਨ ਕੀਤਾ, ਉਹ ਸਾਰਿਆਂ ਘਰਾਂ 'ਚ ਲਾਈਟ ਆ ਰਹੀ ਸੀ, ਨੌਸ਼ਹਿਰਾ ਮਿੱਤਾ ਸਿੰਘ ਵੀ ਆ ਰਹੀ, ਸਿਟੀ ਵਿੱਚ ਲਾਈਟ ਆ ਰਹੀ, ਪਿੰਡਾਂ ਵਿੱਚ ਲਾਈਟ ਨਹੀਂ ਆ ਰਹੀ। ਫਿਰ ਅਸੀਂ ਆ ਸਾਰੇ ਜਾਣੇ ਜਿੰਨੇ ਵੀ ਯੂਥ ਦੇ ਸਾਡੇ ਕੋਲ 30 40 ਮੁੰਡੇ ਹੈਗੇ, ਅਸੀਂ ਪਿੰਡ ਇੱਥੇ ਆਣ ਕੇ ਗ੍ਰਿਡ ਵਿੱਚ ਪੁੱਛਿਆ ਕਿਉਂ ਨਹੀਂ ਲਾਈਟ ਆ ਰਹੀ। ਉਹਨਾਂ ਕਿਹਾ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ, ਸ਼ਹਿਰਾਂ ਵਿੱਚ ਲਾਈਟ ਛੱਡ ਦਿਓ, ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਰਾਤ ਰਾਤ ਕੱਟ ਲੈਣੀ ਆ। ਉਹਨਾਂ ਇਹ ਗੱਲ ਕਹੀ ਆ ਵੀ ਕਣਕ ਦਾ ਸੀਜ਼ਨ ਵਾ ਤੇ ਅੱਗ ਲੱਗ ਸਕਦੀ ਆ, ਪਰ ਸਾਨੂੰ ਆਲਰੇਡੀ 8 ਵਜੇ ਤੋਂ ਲੈ ਕੇ 6 ਵਜੇ ਤੱਕ ਲਾਈਟ ਨਹੀਂ ਮਿਲਦੀ। ਤਾਂ ਅਸੀਂ ਉਹ ਚੀਜ਼ ਮੰਨਦੇ ਹਾਂ ਕਿ ਉਹ ਕਿਉਂਕਿ ਕਣਕ ਸਾਡੀ ਵੀ ਆ ਤੇ ਅਸੀਂ ਚਾਹੁੰਦੇ ਅੱਗ ਨਾ ਲੱਗੇ, ਪਰ ਸ਼ਾਮ ਨੂੰ ਤਾਂ ਲਾਈਟ ਪੂਰੀ ਮਿਲਣੀ ਚਾਹੀਦੀ ਨਾ ਸਾਨੂੰ, ਪਰ ਉਹ ਵੀ ਨਹੀਂ ਮਿਲ ਰਹੀ।
ਕਿਉਂਕਿ ਮੈਂ ਗੁਰਮੇਲ ਸਿੰਘ ਐਸਐਸਏ ਡਿਊਟੀ ਕਰਨ ਡਿਆ ਜੀ। ਪਾਵਰ 132 ਕੇਵੀ ਧਾਰੀਵਾਲ ਸਬ ਸਟੇਸ਼ਨ ਤੇ। ਨੰਬਰ 2 ਵੀ ਪਾਵਰ ਕੱਟ ਲੱਗੀ ਆ ਪਟਿਆਲੇ ਤੋਂ, ਜਦੋਂ ਕੈਂਸਲ ਹੋ ਗਈ ਮੈਂ ਉਸ ਵੇਲੇ ਲਾ ਦੇਣੀ ਆ ਜੀ ਸਪਲਾਈ। ਤੁਹਾਡੀ ਮਜਬੂਰੀ ਆ, ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬੰਦ ਨਹੀਂ ਕਰ ਸਕਦੇ ਤੇ ਬੰਦ ਨੂੰ ਚਲਾ ਨਹੀਂ ਸਕਦੇ। ਜਦੋਂ ਕੱਟ ਕੈਂਸਲ ਹੋ ਗਈ, ਅਸੀਂ ਉਸੇ ਵੇਲੇ ਲਾ ਦੇਣੀ ਆ। ਹੋਰ ਇਹ ਵੀ ਸਾਡੇ ਭਰਾ ਹੀ, ਇਹ ਵੀ ਸਾਡੇ ਭਰਾ ਹੀ ਆ, ਅਸੀਂ ਵੀ ਪਿੰਡਾਂ ਵਿੱਚੋਂ ਆ। ਪਾਵਰ ਕੱਟ ਮੈਂ ਨਹੀਂ ਨਾ ਪਟਿਆਲੇ ਫੋਨ ਕਰਕੇ ਕਰ ਕਿਉਂ ਲਾਈ ਕੱਟ।
ਇਹ ਕਦੋਂ ਦੇ ਸਰ ਆਰਡਰ ਆਏ ਤੁਹਾਨੂੰ?
ਇਹ ਮੈਨੂੰ ਆਇਆ ਟਾਈਮ ਹੈਗਾ ਤੇ ਲਿਖਿਆ ਉੱਥੇ, ਮੈਂ ਤੁਹਾਨੂੰ ਨੋਟ ਕਰਾ ਦੇਣਾ ਅੰਦਰ ਰਜਿਸਟਰ ਚ। ਅਗਲੇ ਹੁਕਮ ਤੱਕ ਬੰਦ ਆ।
ਇਹ ਅੱਜ ਤੋਂ ਹੀ ਆਰਡਰ ਆਇਆ ਕਿ ਜਾਂ ਪਹਿਲਾਂ ਵੀ ਸੀ ਜੀ?
ਇਹ ਲੇਟ ਲੇਟ ਉਸੇ ਟਾਈਮ ਆਉਂਦਾ ਆਰਡਰ।
ਜਿਹੜਾ ਕੱਲ ਰਾਤ ਦਾ 11:30 ਤੋਂ 6 ਵਜੇ ਦਾ ਸੀ, ਉਹਦਾ ਕੱਟ ਹੋਇਆ ਰਿਟਰਨ ਆਪਣੇ
6:30 ਦੇ ਆਪਣੇ ਜਾਈ ਨਾ ਕਰੋ ਗੱਲ, ਸਾਡੇ ਕੋਲ ਕੋਈ ਕੱਟ ਨਹੀਂ ਹੈਗਾ।